ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਅੱਜ ਅਸੀਂ ਲੈ ਕੇ ਆਏ ਹਾਂ ਰੇਵ ਲੀਰ ਨੂੰ ਜੋੜ ਕਿੱਦਾਂ ਪਾਣਾ। ਰੇਵ ਲੀਰ ਨੂੰ ਇੱਕ ਇਹ ਪਾਸਾ, ਇੱਕ ਇਹ ਪਾਸਾ, ਇਹਨੂੰ ਜੋੜ ਇੱਦਾਂ ਪਾਣਾ, ਇਹਨੂੰ ਜੋੜ ਇੱਦਾਂ ਪਾਣਾ। ਇੱਥੋਂ ਵੀ ਬਣਨੀ ਚਾਹੀਦੀ ਹੈ, ਵੀ ਆਏਗੀ ਤੇ ਫਿਰ ਰੇਵ ਲੀਰ ਵਧੀਆ ਜੁੜ ਜਾਂਦੀ ਹੈ। ਤੇ ਵੀ ਆਣੀ ਜੋ ਬਹੁਤ ਜ਼ਰੂਰੀ ਹੈ। ਤੁਹਾਨੂੰ ਸੀਨ ਲਾ ਕੇ ਵਿਖਾਉਂਦੀ ਹਾਂ। ਇਹ ਵੇਖੋ, ਜੁੜ ਗਈ ਸਾਡੀ ਰੇਵ ਲੀਰ। ਵੀ ਵਿੱਚ ਆਏਗੀ ਨਾ, ਵੀ ਵਿੱਚ ਆਏਗੀ ਫੇਰ ਉਹਨੂੰ ਸਿਲਾਈ ਲਾਣੀ ਹੈ, ਫੇਰ ਸਾਡੀ ਰੇਵ ਲੀਰ ਵਧੀਆ ਨਿਕਲ ਕੇ ਆਉਂਦੀ ਹੈ। ਪਿੱਛੋਂ ਅਸੀਂ ਕਟਿੰਗ ਕਰ ਦਾਂਗੇ ਇਹਨੂੰ, ਪਿਛਲਾ ਵਾਲਾ ਕੱਪੜਾ ਨੂੰ ਕਟਿੰਗ ਕਰ ਦਾਂਗੇ। ਇੱਦਾਂ ਰੇਵ ਲੀਰ ਬਣ ਗਿਆ, ਜੋੜ ਪੈ ਗਿਆ। ਜੇ ਵੀਡੀਓ ਵਧੀਆ ਲੱਗੀ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਤੇ ਜੇ ਚੈਨਲ ਤੇ ਨਵੇਂ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰਨਾ। ਧੰਨਵਾਦ ਜੀ।